ਇੰਡੀਅਨ ਟੀਵੀ ਨਿਊਜ਼ ਪੰਜਾਬ, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ। ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਪਹਿਲਾਂ ਤਾਂ ਤੁਹਾਡਾ ਸਾਰਿਆਂ ਦਾ ਦਿਲੋਂ ਧੰਨਵਾਦ ਜੀ ਕਿ ਤੁਸੀਂ ਇੰਨਾ ਸੋਹਣਾ ਸਵਾਗਤ ਕੀਤਾ, ਠੀਕ ਹੈ ਜੀ, ਕਿਉਂਕਿ ਇੱਕ ਚੀਜ਼ ਮੈਨੂੰ ਸਮਝੀ ਉਹ ਹੈਗੀ ਹੈ ਕਿ ਕਿਸੇ ਦਾ ਦਿਲ ਜਿੱਤ ਲਓ, ਸਹੀ ਹੈ, ਕਿਸੇ ਦਾ ਇਨਸਾਨ ਦਾ ਦਿਲ ਜਿੱਤ ਲਓ, ਤੁਹਾਡਾ ਸਾਰੀ ਉਮਰ ਤੁਹਾਡਾ ਹੀ ਆ ਉਹ, ਸਹੀ ਹੈ। ਤਾਂ ਅੱਜ ਐਂਟਰੀ ਹੋਈ, ਅੱਜ ਸੈਂਟਰ ਐਂਟਰੀ ਹੋਈ, ਠੀਕ ਹੈ, ਜਿਸ ਤਰ੍ਹਾਂ ਤੁਸੀਂ ਸਵਾਗਤ ਕੀਤਾ, ਠੀਕ ਹੈ ਜੀ, ਤਾਂ ਬਹੁਤ ਪਿਆਰਾ ਅੱਛਾ ਮਹਿਸੂਸ ਹੋਇਆ, ਠੀਕ ਹੈ ਜੀ। ਤੇ ਰੋਜ਼ ਤੁਸੀਂ ਸੈਂਟਰ ਚ ਆਉਂਦੇ ਹੋ? ਐਵੇਂ ਹੀ ਆਉਂਦੇ ਹੋ? ਪੱਕੀ ਗੱਲ ਹੈ? ਰੋਜ਼ ਇੰਨੇ ਸੋਹਣੇ ਸੋਹਣੇ? ਵਾਹ ਜੀ ਵਾਹ, ਫਿਰ ਤਾਂ ਬਾਈ ਜੀ ਮਾਨਸਾ ਤਾਂ ਮੈਂ ਸੋਚਦਾ ਹੁੰਦਾ ਸੀ ਮਾਨਸਾ ਥੋੜਾ ਜਿਹਾ ਖੁਸ਼ਕ ਜਿਹਾ ਹੈਗਾ, ਇੱਥੇ ਤਾਂ ਖੁਸ਼ਕੀ ਤਾਂ ਲੱਗਦੀ ਨਹੀਂ। ਹਾਂਜੀ, ਤੇ ਮਾਨਸਾ ਦਾ ਮਤਲਬ ਜਿਹੜੀ ਮੈਂ ਜੇ ਕਹਾਂ, ਇਹ ਸੈਂਟਰ ਲਿਖਣ ਵਾਲਾ ਕੌਣ ਹੈ? ਜਸਵਿੰਦਰ ਮੈਮ। ਕੌਣ ਹੈ ਜੀ? ਜਸਵਿੰਦਰ ਮੈਮ ਤੇ ਰਾਜ ਸਰ, ਸਹੀ ਹੈ। ਹੁਣ ਮਾਤਾ ਪਿਤਾ ਜੀ ਆਪ ਸੋਚੋ, ਸਰ ਤੇ ਮੈਡਮ ਨੇ ਕਹਾ ਮਾਨਸਾ ਦੇ ਅੰਦਰ ਬੂਟਾ ਤਾਂ ਲਗਾਤਾ, ਹੁਣ ਉਹਦੀ ਸੰਭਾਲ ਦਾ ਕੰਮ ਕਿਹਦਾ ਹੈ ਜੀ? ਉਹ ਤਾਂ ਲੈ ਆਏ ਸੈਂਟਰ, ਹੁਣ ਇਹਨੂੰ ਚਲਾਉਣ ਵਾਲੇ ਤੁਸੀਂ ਹੋ, ਇਹ ਜ਼ਿੰਮੇਵਾਰੀ ਤੁਹਾਡੀ ਹੈ। ਜੇ ਤੁਸੀਂ ਸਾਥ ਦੋਗੇ ਤਾਂ ਹੀ ਇਹ ਸੈਂਟਰ ਵੱਧਦਾ ਫੁੱਲਦਾ ਰਹੂਗਾ, ਸਹੀ ਹੈ। ਪਰ ਜੇ ਤੁਸੀਂ ਸਾਥ ਨਾ ਦਿੱਤਾ ਫਿਰ ਹਾਂ ਹੁਣ ਤਾਂ ਜਿਹੜੇ ਤਾਂ ਬੋਲ ਪਏ ਉਹ ਤਾਂ ਸਮਝ ਆਏ, ਜਿਹੜੇ ਬੋਲੇ ਨਹੀਂ ਉਹ, ਸਹੀ ਹੈ। ਤਾਂ ਮਾਤਾ ਪਿਤਾ ਜੀ ਆਪਣੇ ਸਰ ਤੇ ਮੈਡਮ ਦਾ ਸਾਥ ਦੇਣਾ ਹੈ ਤੇ ਆਪਣੇ ਮਾਨਸਾ ਸੈਂਟਰ ਨੂੰ ਕੀ ਬਣਾਉਣਾ ਹੈ ਜੀ? ਕੀ ਬਣਾਉਣਾ ਹੈ? ਨੰਬਰ ਵਨ ਜੀ, ਠੀਕ ਹੈ ਜੀ। ਤੇ ਮਾਤਾ ਪਿਤਾ ਜੀ, ਮੇਰਾ ਨਾਮ ਅੰਮ੍ਰਿਤ ਹੈ ਜੀ, ਠੀਕ ਹੈ ਜੀ। ਤੇ ਮੈਂ ਤੇ ਮੇਰੀ ਵਾਈਫ ਅਰੁਸ਼ੀ ਬੰਸਲ ਤੇ ਇਸੇ ਤਰ੍ਹਾਂ ਦਾ ਸੈਂਟਰ ਪਿਛਲੇ ਨੌਂ ਸਾਲਾਂ ਤੋਂ ਬਰਨਾਲੇ ਵਿੱਚ ਚਲਾ ਰਹੇ ਹਾਂ। ਤੁਹਾਡਾ ਕੋਈ ਰਿਸ਼ਤਾ ਤਾਂ ਰਹਿੰਦਾ ਹੋਊਗਾ ਬਰਨਾਲੇ, ਕਿਉਂਕਿ ਬਰਨਾਲਾ ਹੋ ਗਿਆ, ਮਾਨ ਸੁਨਾਮ ਹੋ ਗਿਆ, ਮਾਨਸਾ ਹੋ ਗਿਆ।
ਤੁਹਾਡਾ ਨਾਂ ਕੀ?
ਮੇਰਾ ਨਾਮ ਭਰਪੂਰ ਸਿੰਘ ਜੀ, ਸਿਲਾਈ ਦਾ ਕੰਮ ਕਰਦਾ ਮਾਸਟਰ ਮੈਂ, ਸਿਲਾਈ ਦਾ ਕੰਮ ਕਰਦਾ ਜੀ। ਦੋ ਸੌ ਤੋਂ ਉੱਤੇ ਸ਼ੂਗਰ ਰਹਿੰਦੀ ਸੀ ਮੇਰੀ। ਮੈਂ ਇੱਥੇ ਆਉਣ ਲੱਗਿਆ, ਉਸ ਤੋਂ ਬਾਅਦ ਮੇਰੀ ਇੱਕ ਸੌ ਸੋਲਾਂ, ਇੱਕ ਸੌ ਦਸ ਇੱਥੇ ਆ ਗਈ।
ਕੀ
ਇੱਕ ਆ ਮੋਢੇ ਨਹੀਂ ਮੇਰੇ ਤੋਂ ਦੇਖਦੇ ਭਾਜੀ, ਇਹ ਠੀਕ ਹੋ ਗਈ।
ਕੀ
ਮੈਂ ਸਾਰਾ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਜੀ। ਸਾਰਿਆਂ ਨੂੰ ਕਹਿਣਾ ਵੀ ਇਸ ਨੂੰ ਵੱਧ ਤੋਂ ਵੱਧ ਆਓ, ਮਾਨਸਾ ਕੋਈ ਉਹ ਟੀਕਾ ਨਹੀਂ, ਕੋਈ ਹੋਰ ਨਹੀਂ, ਕੋਈ ਦਵਾਈ ਨਹੀਂ, ਸਭ ਠੀਕ ਹੈ।
ਕੀ ਤੁਸੀਂ ਸ਼ੂਗਰ ਦੀ ਦਵਾਈ ਲੈ ਰਹੇ ਹੋ?
ਨਾ ਕੋਈ ਦਵਾਈ ਨਾ, ਪਹਿਲਾਂ ਵੀ ਮੈਂ ਦਵਾਈ ਕੋਈ ਦਵਾਈ ਨਹੀਂ ਜਮਾਂ ਨਹੀਂ ਦਵਾਈ।
ਠੀਕ ਹੈ। ਹੁਣ ਜਮਾਂ ਤੰਦਰੁਸਤ ਹੋ ਗਏ?
ਜਮਾਂ ਜੀ, ਹਾਂ, ਇੱਕ ਸੌ ਦਸ ਹਜ਼ਾਰ ਪੰਦਰਾਂ ਸੌ ਤੱਕ ਰਹਿੰਦੀ ਹੈ, ਨਾਰਮਲ ਰਹਿੰਦੀ ਹੈ।
ਨਾਰਮਲ ਰਹਿੰਦਾ ਹੁਣ?
ਅੱਗੇ ਆ ਮੋਢੇ ਮੁੰਡੇ ਜਮਾਂ ਤਾਂ ਨਹੀਂ ਚੱਕੇ ਜਾਂਦੇ ਸੀ, ਵਧੀਆ।
ਠੀਕ ਹੈ।
ਮੈਂ ਸਾਰਿਆਂ ਨੂੰ ਇਹੀ ਸੰਦੇਸ਼ ਦਿੰਦਾ ਵੀ ਵੱਧ ਤੋਂ ਵੱਧ ਭਾਈ ਇੱਥੇ ਆਓ, ਇੱਥੇ ਆਪਣੀ ਸਿਹਤ ਠੀਕ ਕਰੋ।
ਤੁਸੀਂ ਸੇਰਾਜੀਮ ਦਾ ਤਾਂ ਥੈ- ਧੰਨਵਾਦ ਕਰਦੇ ਹੋ ਤੁਸੀਂ ਵੀ ਜਿਹੜਾ ਇੱਥੇ ਇੱਕ ਆਪਾਂ ਨੂੰ ਸੈਂਟਰ ਦਿੱਤਾ ਇਹ।
ਹਾਂ ਹਾਂ, ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਇੱਥੇ ਆ ਕੇ ਸਾਰਾ ਕੁਝ ਠੀਕ ਹੋਇਆ, ਬਹੁਤ ਧੰਨਵਾਦ ਕਰਦੇ ਹਾਂ।
ਠੀਕ ਹੈ ਜੀ। ਬੋਲੋ। ਹਾਂਜੀ, ਨਾਂ ਤੁਹਾਡਾ ਜੀ?
ਹਾਂਜੀ, ਮੈਂ ਦਿਲਬਾਗ ਸਿੰਘ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੇ ਮੈਡਮ ਦੋਨੋਂ ਅਸੀਂ ਛੇ ਤੋਂ ਸੱਤ ਮਹੀਨਿਆਂ ਦੇ ਵਿੱਚ ਵਿੱਚ ਜੁੜੇ ਹੋਏ ਹਾਂ ਇਹਨਾਂ ਨਾਲ, ਠੀਕ ਹੈ। ਸਾਨੂੰ ਇਸ ਬਾਰੇ ਪਤਾ ਲੱਗਿਆ ਸੀਗਾ ਵੀ ਸੇਰਾਜੀਮ ਜਾਓ ਤੇ ਤੁਹਾਡੀਆਂ ਬਿਮਾਰੀਆਂ ਦੂਰ ਹੋਣਗੀਆਂ। ਮੇਰੀ ਮੈਡਮ ਸਵੇਰੇ ਉੱਠਦੀ ਹਾਈ ਹਾਈ ਕਰਦੀ ਸੀ, ਗੋਡਿਆਂ ਦੀ ਪ੍ਰੋਬਲਮ ਸੀ ਉਸਨੂੰ, ਤੇ ਮੈਨੂੰ ਸਰਵਾਈਕਲ ਦੀ ਸੀ। ਅਸੀਂ ਦੋਨਾਂ ਨੇ, ਮੈਂ ਉਸ ਨੂੰ ਦਵਾਉਣ ਲੈ ਲੈ ਕੇ ਆਇਆ ਸੀ ਵੀ ਚੱਲ ਤੂੰ ਥੈਰੇਪੀ ਲੈ ਇੱਥੇ, ਤੇ ਉਹਨੇ ਮੈਨੂੰ ਨਾਲ ਜਾਗਰੂਕ ਕਰਕੇ ਨਾਲ ਥੈਰੇਪੀ ਮੈਨੂੰ ਦਵਾਈ। ਅਸੀਂ ਅੱਜ ਦੋਨੇ ਹੀ ਤੰਦਰੁਸਤ ਹਾਂ, ਤਾੜੀਆਂ ਪਾਉਂਦੇ ਹਾਂ। ਔਰ ਹਾਈ ਹਾਈ ਕਰਦੇ ਆਏ ਸੀ, ਅੱਜ ਅਸੀਂ ਭੰਗੜੇ ਪਾ ਕੇ ਇੱਥੋਂ ਜਾਂਦੇ।
ਬਿਲਕੁਲ ਤਾਂ ਇਸ ਟਾਈਮ ਤੰਦਰੁਸਤ ਹੋ ਬਿਲਕੁਲ?
ਹਾਂ, ਬਿਲਕੁਲ ਬਿਲਕੁਲ। ਬਿਲਕੁਲ ਤੰਦਰੁਸਤ ਜੀ। ਮੈਂ ਇੱਕ ਸਾਹ 'ਚ ਤੀਹ ਪੌੜੀਆਂ ਦੇ ਕਰੀਬ ਚੜ੍ਹ ਜਾਂਦਾ, ਇੱਕ ਸਾਹ ਲਏ ਤੋਂ ਬਿਨਾਂ। ਇੰਨੀ ਮੈਨੂੰ ਇਸ ਚੀਜ਼ ਦਾ ਉਹ ਹੋਇਆ।
ਇੱਥੇ
ਬਾਕੀ ਹੋਰ ਜਿਹੜੇ ਮੈਂ ਦੇਖੇ ਸੀ ਇੱਥੇ ਰੋਂਦੇ ਆਉਂਦੇ ਆ ਤੇ ਹੱਸ ਕੇ ਜਾਂਦੇ ਆ।
ਠੀਕ ਹੈ। ਇੱਥੇ ਆਉਂਦੇ ਨੂੰ ਤੁਹਾਨੂੰ ਕਿੰਨਾ ਟਾਈਮ ਹੋ ਗਿਆ ਜੀ ਥੈਰੇਪੀ ਲੈਂਦੇ ਨੂੰ?
ਮੈਨੂੰ ਸੱਤ ਛੇ ਤੋਂ ਸੱਤ ਮਹੀਨੇ ਹੋ ਗਏ।
ਠੀਕ ਹੈ, ਫ੍ਰੀ ਕਾਸਟ ਥੈਰੇਪੀ?
ਫ੍ਰੀ ਕਾਸਟ, ਇੱਕ ਨਵਾਂ ਪੈਸਾ ਨਹੀਂ, ਸੇਵਾ ਜਿੰਨੀ ਮਰਜ਼ੀ ਕਰਾ ਲਓ, ਸਿਰ ਝੁੱਕ ਕੇ ਸੇਵਾ ਮਿਲਦੀ ਹੈ ਇੱਥੇ। ਕੋਈ ਇਹ ਨਹੀਂ ਹੈ ਵੀ ਕੋਈ ਬੰਦੇ ਤੋਂ ਹੋ।
ਹਾਂਜੀ।
ਸਤਿ ਸ਼੍ਰੀ ਅਕਾਲ ਜੀ। ਅ, ਮੇਰਾ ਨਾਮ ਹੈ ਜਸਵਿੰਦਰ ਸ਼ਰਮਾ ਔਰ ਮੈਂ ਮਾਨਸਾ ਦੇ ਵਿੱਚ ਪਿਛਲੇ ਦਸ ਸਾਲਾਂ ਤੋਂ ਇਹ ਸੇਰਾਜੀਮ ਦਾ ਸੈਂਟਰ ਚਲਾ ਰਹੀ ਹਾਂ। ਜੋ ਆਪਣੇ ਸੇਰਾਜੀਮ ਦਾ ਸੈਂਟਰ ਹੈ, ਇਹਦੇ ਵਿੱਚ ਸਪਾਈਨ ਦੀ ਥੈਰੇਪੀ ਦਿੱਤੀ ਜਾ ਰਹੀ ਹੈ, ਰੀੜ੍ਹ ਦੀ ਹੱਡੀ ਦੀ ਥੈਰੇਪੀ। ਅਗਰ ਰੀੜ੍ਹ ਦੀ ਹੱਡੀ ਠੀਕ ਹੈ ਤਾਂ ਪੂਰਾ ਸਰੀਰ ਠੀਕ ਹੈ। ਤਾਂ ਜੋ ਆਪਣਾ ਇਹ ਸੈਂਟਰ ਹੈ, ਪਿਛਲੇ ਦਸ ਸਾਲਾਂ ਤੋਂ ਚੱਲ ਰਿਹਾ ਹੈ ਔਰ ਡੈਮੋ ਸੈਂਟਰ ਹੈ। ਜੋ ਆਪਣਾ ਸੈਂਟਰ ਹੈ, ਡੇਲੀ ਇਹਦੇ ਵਿੱਚ ਦੋ ਸੌ ਮੈਂਬਰ ਹੈ ਜਿਹੜੇ ਉਹ ਇਹਦਾ ਫਾਇਦਾ ਲੈ ਰਹੇ ਨੇ, ਥੈਰੇਪੀ ਲੈ ਰਹੇ ਨੇ। ਤਾਂ ਜਿੰਨੇ ਵੀ ਮਾਨਸਾ ਦੇ ਮੈਂਬਰ ਹੈ ਜਾਂ ਜੋ ਮਾਨਸਾ ਦੇ ਨਜ਼ਦੀਕ ਨੇ, ਤਾਂ ਉਹਨਾਂ ਨੂੰ ਇਹ ਰਿਕੁਐਸਟ ਹੈ ਵੀ ਸੈਂਟਰ ਦਸ ਸਾਲਾਂ ਤੋਂ ਚੱਲ ਰਿਹਾ ਹੈ, ਇਹਦਾ ਆ ਕੇ ਜੀ ਫਾਇਦਾ ਉਠਾਓ।
ਜੋ ਮਰੀਜ਼ ਆਉਂਦੇ ਹੈਗੇ, ਉਹ ਠੀਕ ਹੋ ਕੇ ਜਾਂਦੇ ਹੈਗੇ ਜਾਂ?
ਜੀ। ਹਾਂਜੀ ਸਰ, ਬਹੁਤ ਸਾਰੇ ਮੈਂਬਰ ਨੇ ਜਿਨ੍ਹਾਂ ਨੂੰ ਫਾਇਦਾ ਹੁੰਦਾ, ਕਿਉਂਕਿ ਅਗਰ ਰੀੜ੍ਹ ਦੀ ਹੱਡੀ ਠੀਕ ਹੈ ਤਾਂ ਸਾਰਾ ਸਰੀਰ ਠੀਕ ਹੈ, ਕਿਉਂਕਿ ਸੈਂਟਰ ਦੇ ਅੰਦਰ ਪੂਰੇ ਨਰਵਸ ਸਿਸਟਮ ਦੀ ਥੈਰੇਪੀ ਦਿੱਤੀ ਜਾ ਰਹੀ ਹੈ। ਅਗਰ ਥੈਰੇਪੀ ਨਾਲ ਸਰੀਰ ਠੀਕ ਆ ਰਿਹਾ ਤਾਂ ਪ੍ਰੋਬਲਮ ਵੀ ਠੀਕ ਆ ਰਹੀ ਹੈ।
ਇਹ ਥੈਰੇਪੀ ਹੈ ਜਿਹੜੀ, ਇਹ ਕਿੰਨਾ ਚਿਰ ਟਾਈਮ ਲੈਣੀ ਪੈਂਦੀ ਹੈ ਮਰੀਜ਼ ਨੂੰ ਵੀ ਉਹ ਜਿਹਦੇ ਨਾਲ?
ਇਹ ਜੀ ਚਾਲੀ ਮਿੰਟ ਦੀ ਥੈਰੇਪੀ ਹੈ। ਬੈਚ ਲੱਗਦੇ ਨੇ ਸੈਂਟਰ ਦੇ ਅੰਦਰ, ਤਾਂ ਇੱਕ ਬੈਚ ਦਾ ਜੋ ਟਾਈਮਿੰਗ ਹੈ ਉਹ ਚਾਲੀ ਮਿੰਟ ਹੈ। ਅੱਠ ਵਜੇ ਤੋਂ ਲੈ ਕੇ ਚਾਰ ਵਜੇ ਤੱਕ ਇਹ ਸਾਰਾ ਪ੍ਰੋਸੈਸ ਚੱਲਦਾ ਰਹਿੰਦਾ ਹੈ। ਚਾਲੀ ਚਾਲੀ ਮਿੰਟ ਦੇ ਬੈਚ ਲੱਗਦੇ ਜਾਂਦੇ ਨੇ।
ਜੋ ਮਰੀਜ਼ ਹੈ, ਮਰੀਜ਼ ਉਹ ਕਿੰਨਾ ਟਾਈਮ ਥੈਰੇਪੀ, ਦੋ ਮਹੀਨੇ, ਚਾਰ ਮਹੀਨੇ, ਕਿੰਨੇ ਟਾਈਮ 'ਚ ਜ਼ਿਆਦਾਤਰ ਉਹ ਹੋ ਜਾਂਦਾ ਹੈਗਾ, ਸੈੱਟ ਹੋ ਜਾਂਦਾ?
ਸਰ, ਇਹ ਆਪਣਾ ਡੈਮੋ ਸੈਂਟਰ ਹੈ, ਤਾਂ ਜਿੰਨਾ ਕਸਟਮਰ ਦਾ ਦਿਲ ਕਰਦਾ ਹੈ ਓਨਾ ਟਾਈਮ ਇਹ ਲੈ ਸਕਦਾ ਹੈ।
ਕਿਸੇ ਕਸਟਮਰ ਨੇ ਆ ਕੇ ਦੱਸਿਆ ਹੋਵੇਗਾ ਵੀ ਕਿ ਮੈਂ ਕਿੰਨੇ ਟਾਈਮ 'ਚ ਠੀਕ ਹੋ ਗਿਆ, ਜਾਂ ਮੇਰੀ ਕੀ ਬਿਮਾਰੀ ਠੀਕ ਹੋ ਗਈ, ਜਾਂ ਕੋਈ ਉਹ ਹੋ ਗਿਆ ਜੀ?
ਸਰ, ਜੋ ਰਿਜ਼ਲਟ ਹੈ, ਜੋ ਕਸਟਮਰ ਨੂੰ ਪਤਾ ਲੱਗਦਾ ਹੈ, ਉਹ ਦਸ ਪੰਦਰਾਂ ਦਿਨਾਂ ਦੇ ਵਿੱਚ ਪਤਾ ਲੱਗਣਾ ਸ਼ੁਰੂ ਹੋ ਜਾਂਦਾ ਹੈ।
ਜ਼ਿਆਦਾਤਰ ਕੀ ਕੀ ਬਿਮਾਰੀ ਸ- ਠੀਕ ਹੁੰਦੀ ਹੈ ਇਹਦੇ ਨਾਲ, ਥੈਰੇਪੀ ਨਾਲ?
ਸਰ, ਇਹ ਅ, ਇਹ ਇੱਕ ਐਕਸਰਸਾਈਜ਼ ਹੈ। ਜਿਸ ਤਰ੍ਹਾਂ ਜਦੋਂ ਕੋਈ ਰੀੜ੍ਹ ਦੀ ਹੱਡੀ ਤੇ ਪ੍ਰੈਸ਼ਰ ਪੈਂਦਾ ਹੈ, ਫਿਰ ਪ੍ਰੋਬਲਮਸ ਆਉਂਦੀਆਂ ਨੇ, ਔਰ ਜਦੋਂ ਉਹੀ ਪ੍ਰੈਸ਼ਰ ਹਟਦਾ ਹੈ ਤਾਂ ਉਹਦੇ ਨਾਲ ਪੂਰਾ ਨਰਵਸ ਸਿਸਟਮ ਹੈ ਜਿਹੜਾ ਉਹ ਰਿਲੈਕਸ ਹੋ ਜਾਂਦਾ ਹੈ।
ਹਾਂਜੀ, ਤੁਹਾਡਾ ਨਾਮ ਕੀ ਹੈ ਸਰ?
ਕਵਲਜੀਤ ਸਿੰਘ।
ਤੇ ਤੁਸੀਂ ਇੱਥੇ ਜਿਹੜਾ ਤੁਸੀਂ ਸੈਰਾ ਜਿਮ ਚ ਆ ਰਹੇ ਹੋ, ਸੈਰਾ ਜਿਮ ਚ ਤੁਹਾਨੂੰ ਕੀ ਫਾਇਦਾ ਹੋਏਗਾ, ਕੀ ਬਿਮਾਰੀ ਸੀ ਤੁਹਾਨੂੰ?
ਦੋ ਹਜ਼ਾਰ ਸੋਲਾਂ ਤੋਂ ਬੱਚੇਦਾਨੀ ਦੇ ਵਿੱਚ ਰਸੌਲੀ ਬਣ ਗਈ ਸੀ ਤੇ ਦੋ ਹਜ਼ਾਰ ਸੋਲਾਂ ਦੇ ਵਿੱਚ ਆਪਰੇਸ਼ਨ ਕਰਵਾਤਾ ਸੀ। ਦੋ ਹਜ਼ਾਰ ਬਾਈ ਦੇ ਵਿੱਚ ਕਰੋਨਾ ਦਾ ਟੀਕਾ ਲਗਵਾਉਣ ਕਰਕੇ ਦੁਬਾਰਾ ਫੇਰ ਉਹ ਰਸੌਲੀ ਬਣ ਗਈ। ਅਸੀਂ ਉਹਦੇ ਸਾਰੇ ਟੈਸਟ ਕਰਵਾਏ ਤੇ ਉਹਦੇ ਵਿੱਚ ਕੈਂਸਰ ਦੀ ਰਿਪੋਰਟ ਆਉਂਦੀ ਸੀ।
ਅੱਛਾ, ਤੇ ਤੁਹਾਨੂੰ ਕਿੰਨਾ ਟਾਈਮ ਹੋ ਗਿਆ ਇੱਥੇ ਸੈਰਾ ਜਿਮ ਆਉਂਦੇ ਨੂੰ?
ਇੱਥੇ ਸਵਾ ਕੁ ਮਹੀਨਾ ਹੋ ਗਿਆ ਜੀ।
ਅੱਛਾ, ਸਵਾ ਮਹੀਨੇ ਚ ਕੀ ਬੈਨੀਫਿਟ ਮਿਲਿਆ ਤੁਹਾਨੂੰ?
ਸਵਾ ਮਹੀਨੇ ਦੇ ਵਿੱਚ ਨਾ ਜੀ ਕਿਹੜੀ ਲੈਟਰਿਨ ਵਾਲੀ ਪਾਈਪ ਫਟ ਗਈ ਸੀ ਅੰਦਰੋਂ, ਉਹ ਬਾਥਰੂਮ ਵਾਲੇ ਰਸਤੇ ਆਉਣ ਲੱਗੀ ਸੀ ਤੇ ਉਹਦੇ ਵਿੱਚ ਹੁਣ ਅੱਧਾ ਕੁ ਫਰਕ ਪੈ ਚੱਲਿਆ ਵੀ ਉਹ ਰਸਤਾ ਖੁੱਲ ਗਿਆ।
ਅੱਛਾ, ਤੁਹਾਨੂੰ ਜਾਣੀ ਕਿ ਫਾਇਦਾ ਅੱਗੇ ਨਾਲੋਂ ਫਾਇਦਾ ਚੱਲ ਚੱਲ ਰਿਹਾ ਹੈਗਾ?
ਹਾਂਜੀ, ਹਾਂਜੀ, ਬਹੁਤ ਫਾਇਦਾ ਹੋਇਆ ਜੀ।
ਟਾਈਮ ਟੂ ਟਾਈਮ ਕੱਢ ਕੇ ਤੁਸੀਂ ਤੁਹਾਨੂੰ ਟਾਈਮ ਅੱਛਾ, ਹੁਣ ਡਾਕਟਰ ਦੀ ਕਿਸੇ ਦਵਾ- ਦਵਾਈ ਵਗੈਰਾ ਲੈ ਲੈਂਦੇ ਹੋ ਜਾਂ ਕੋਈ ਉਹ ਲੈਂਦੇ ਹੋ ਥੈਰੇਪੀ ਦੇ ਨਾਲ?
ਹਾਂਜੀ, ਹਰ ਰੋਜ਼ ਆਉਣਾ ਜੀ। ਦੇਸੀ ਦਵਾਈ ਦੇਸੀ ਦਵਾਈ ਚੱਲ ਰਹੀ ਹੈ ਇੱਕ, ਬਾਕੀ ਉਹ ਅੰਗਰੇਜ਼ੀ ਦਵਾਈਆਂ ਸਾਰੀਆਂ ਬੰਦ ਕਰਤੀਆਂ, ਉਹਨਾਂ ਨਾਲ ਕੋਈ ਫਾਇਦਾ ਨਹੀਂ ਹੋਇਆ ਸੀਗਾ ਤੇ ਹੁਣ ਬਿਲਕੁਲ ਠੀਕ ਨੇ। ਪਹਿਲਾਂ ਸਾਨੂੰ ਘਰ ਦਾ ਸਾਰਾ ਕੰਮ ਆਪ ਕਰਨਾ ਪੈਂਦਾ ਸੀ ਤੇ ਹੁਣ ਕੰਮ ਵੀ ਆਪ ਕਰ ਲੈਂਦੇ ਨੇ। ਇੱਥੇ ਆਉਣ ਤੇ ਦੋ ਕੁ ਦਿਨ ਤਾਂ ਤਕਲੀਫ ਰਹੀ, ਉਸ ਤੋਂ ਬਾਅਦ ਵਧੀਆ ਸੈੱਟ ਹੋ ਗਏ।
ਠੀਕ।
ਦੋ ਦਿਨ ਬਾਅਦ।
ਕਿਵੇਂ ਤੁਹਾਨੂੰ ਬ- ਬੇਬੇ ਫਾਇ- ਫਾਇਦਾ ਹੋਇਆ ਕੋਈ ਤੈਨੂੰ ਫਿਜ਼ੀਓਥੈਰੇਪੀ ਲੈਣ ਦਾ? ਕੀ ਫਾਇਦਾ ਹੋਏਗਾ?
ਪਹਿਲਾਂ ਮੈਨੂੰ ਭੁੱਖ ਨਹੀਂ ਲੱਗਦੀ ਸੀਗੀ, ਮੇਰਾ ਮਾਸਾ ਦੁਖਣ ਲੱਗ ਪਿਆ ਸੀਗਾ, ਮੈਨੂੰ ਭੁੱਖ ਲੱਗਣੋਂ ਹਟ ਗਈ ਸੀ। ਸਭ ਵੀਹ ਬਾਈ ਦਿਨ ਰੋਟੀ ਨਹੀਂ ਖਾਧੀ ਸੀਗੀ।
ਅੱਛਾ।
ਜਿੱਦੇ ਇੱਥੇ ਆਉਂਦੇ ਆ ਮਹੀਨੇ ਤੋਂ ਮਹੀਨੇ ਤੋਂ ਉੱਪਰ ਹੋ ਗਿਆ ਜੀ, ਉਹਦੇ ਰੋਟੀ ਖਾ ਲਈ।
ਅੱਛਾ, ਤੇ ਉਹ ਪ੍ਰੋਬਲਮ ਕੀ ਸੀ, ਬਿਮਾਰੀ ਕੋਈ ਹੈਗੀ ਸੀ ਕੋਈ ਦੁੱਖ ਤਕਲੀਫ ਕੋਈ?
ਦੇਖੋ ਜੀ, ਉਹ ਲੈਟਰਿਨ ਸਹੀ ਰਸਤੇ ਹੁੰਦੀ ਸੀਗੀ, ਚੌਵੀ ਘੰਟੇ ਕੌਫ ਰੱਖਦੀ ਸੀਗੀ, ਰੱਖਦੀ ਹੁਣ ਵੀ ਰੱਖਦੀ ਹੈ ਜੀ। ਉਹ ਅੱਗੇ ਨਾਲੋਂ ਬਹੁਤ ਫਰਕ ਹੈ ਜੀ, ਫਰਕ ਪੈ ਗਿਆ।
ਹੁਣ ਫ- ਫਾਇਦਾ ਤੁਹਾਨੂੰ ਪੂਰਾ?
ਹਾਂਜੀ ਹਾਂਜੀ, ਫਾਇਦਾ ਜੀ।
ਤੁਹਾਡੇ ਤੋਂ ਤੁਹਾਡੇ ਤੋਂ ਕੁਛ ਲੈਤਾ ਜਾਂਦਾ ਹੈਗਾ? ਫ੍ਰੀ ਐਂਡ ਕਾਸਟ ਹੈਗਾ, ਕੋਈ ਪੈਸੇ ਲੈਤੇ ਜਾਂਦੇ ਆ ਕੋਈ ਜਾਂ ਕੋਈ ਉਹ ਲੈਤਾ ਜਾਂਦਾ ਹੈਗਾ? ਬਿਲਕੁਲ ਫ੍ਰੀ ਉਹ ਹੈ। ਤੁਸੀਂ ਕੀ ਧੰਨਵਾਦ ਕਰੋਗੇ ਤਾਂ ਸੈਰਾ ਜਿਮ ਦਾ ਵੀ ਤੁਹਾਡੇ ਲਈ ਬਣੀ ਜੋ ਹੈ ਖੁੱਲ੍ਹੇਗਾ, ਤੁਹਾਡੇ ਭਲੇ ਵਾਸਤੇ ਖੁੱਲ੍ਹਿਆ ਹੈ।
ਹਾਂਜੀ ਹਾਂ, ਧੰਨਵਾਦ ਕਰਾਂਗੇ ਜੀ, ਬਹੁਤ ਧੰਨਵਾਦ ਜੀ। ਤੁਹਾਡਾ ਵੀ ਧੰਨਵਾਦ ਜੀ, ਜਸਵਿੰਦਰ ਮੈਡਮ ਦਾ ਵੀ ਧੰਨਵਾਦ ਜੀ, ਰਾਜਵੀਰ ਸਰ ਦਾ ਵੀ ਧੰਨਵਾਦ ਜੀ।
ਹਾਂ ਜੀ, ਤੁਹਾਡਾ ਨਾਮ ਸਰ?
ਹਾਂਜੀ, ਅ, ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਸਚਿਨ ਸਿੰਘ ਰਾਣਾ ਹੈ ਔਰ ਪੰਜਾਬ ਥ੍ਰੀ ਜੋ ਆਪਣਾ ਏਰੀਆ ਇੱਕ ਸੈਰਾਜਮ ਕੰਪਨੀ ਦਾ ਪੰਜਾਬ ਥ੍ਰੀ, ਉਹਦਾ ਏਰੀਆ ਡਾਇਰੈਕਟਰ ਦੀ ਜ਼ਿੰਮੇਵਾਰੀ ਮੈਨੂੰ ਦਿੱਤੀ ਗਈ ਹੈ।
ਸਤਿ ਸ਼੍ਰੀ ਅਕਾਲ ਜੀ।
ਜੋ ਆਪਣੀ ਸੈਰਾਜਮ ਕੰਪਨੀ ਹੈ, ਇਹ ਸਾਊਥ ਕੋਰੀਅਨ ਇੱਕ ਕੰਪਨੀ ਹੈ ਜਿਹਦੀ ਸ਼ੁਰੂਆਤ ਉੱਨੀ ਸੌ ਅਠਾਨਵੇਂ ਚ ਹੋਈ ਸੀਗੀ। ਔਰ ਸੈਰਾਜਮ ਜੋ ਕੰਪਨੀ ਇੱਕ ਪ੍ਰੋਡਕਟ ਬਣਾਉਂਦੀ ਹੈ ਜੋ ਰੀੜ੍ਹ ਦੀ ਹੱਡੀ ਦੀ ਕੇਅਰ ਕਰਦੀ ਹੈ, ਰੀੜ੍ਹ ਦੀ ਹੱਡੀ ਦੀ ਮਸਾਜ ਦੇ ਰਸਤੇ, ਮਸਾਜ, ਐਕਿਊਪ੍ਰੈਸ਼ਰ, ਕਾਇਰੋਪ੍ਰੈਕਟਿਕ ਦੇ ਰਸਤੇ, ਹੀਟ, ਐਫ ਆਈ ਆਰ, ਇਹਦੇ ਬੇਸਿਕ ਪ੍ਰਿੰਸੀਪਲ ਹੈ ਜਿਹਦੇ ਨਾਲ ਰੀੜ੍ਹ ਦੀ ਹੱਡੀ ਸਾਡੇ ਨਰਵਸ ਸਿਸਟਮ, ਬਲੱਡ ਸਰਕੂਲੇਸ਼ਨ ਨੂੰ ਸਹੀ ਕਰਨ ਦਾ ਕੰਮ ਕਰਦੀ ਹੈ। ਔਰ ਜਦੋਂ ਰੈਗੂਲਰ ਇਨਸਾਨ ਇਹ ਕੰਮ ਕਰਦਾ ਹੈ ਤਾਂ ਸਾਡੀ ਬਾਡੀ ਦਾ ਜਿਹੜਾ ਰੀੜ੍ਹ ਦੀ ਹੱਡੀ, ਜੋ ਇਨਸਾਨ ਦੇ ਸਰੀਰ ਦੀ ਜੜ੍ਹ ਹੈ, ਉਹਦਾ ਸਿਸਟਮ ਠੀਕ ਹੁੰਦਾ ਤਾਂ ਆਟੋਮੈਟਿਕਲੀ ਸਾਡੀ ਬਾਡੀ ਦੀ ਫੰਕਸ਼ਨਿੰਗ ਅੱਛੀ ਹੋ ਜਾਂਦੀ ਹੈ।
ਜੋ ਵੀ ਇਨਸਾਨ ਇਹਨੂੰ ਇਹਦੀ ਰੈਗੂਲਰ ਕੇਅਰ ਕਰਦਾ, ਅਲੱਗ-ਅਲੱਗ ਜਗ੍ਹਾ ਇਹਦੇ ਸੈਂਟਰਸ ਨੇ ਆਪਣੇ, ਮਾਨਸਾ, ਸੁਨਾਮ, ਬਰਨਾਲਾ, ਮਲੇਰਕੋਟਲਾ, ਪਟਿਆਲਾ, ਹਰ ਜਗ੍ਹਾ ਦੇ ਅੰਦਰ ਤੁਹਾਨੂੰ ਲਗਭਗ ਚਾਲੀ ਤੋਂ ਪੰਜਾਹ ਕਿਲੋਮੀਟਰ ਦੇ ਏਰੀਆ ਦੇ ਅੰਦਰ ਇੱਕ ਸੈਂਟਰ ਮਿਲ ਜਾਂਦਾ ਹੈ। ਇੰਡੀਆ ਦੇ ਅੰਦਰ ਸੈਰਾਜਮ ਦੇ ਪੰਜ ਸੌ ਤੀਹ ਪਲੱਸ ਸੈਂਟਰ ਹੈ ਔਰ ਦੁਨੀਆ ਦੇ ਅੰਦਰ ਅਗਰ ਗੱਲ ਕਰੀਏ ਤਾਂ ਸੈਰਾਜਮ ਸੱਤਰ ਤੋਂ ਜ਼ਿਆਦਾ ਦੇਸ਼ਾਂ ਦੇ ਅੰਦਰ ਚੱਲ ਰਿਹਾ, ਜੋ F D A ਔਰ ਇੰਡੀਅਨ ਗਵਰਨਮੈਂਟ ਤੋਂ ਅਪਰੂਵਡ ਹੈ। ਇੰਡੀਅਨ ਗਵਰਨਮੈਂਟ ਦੀ ਤਰਫ ਤੋਂ ਵੀ M D ਬਤਾਲੀ ਇੱਕ ਮੈਡੀਕਲ ਡਿਵਾਈਸ ਦਾ ਦਰਜਾ ਇਹਨੂੰ ਦਿੱਤਾ ਗਿਆ।
ਸਰ, ਇਹ ਕੀ ਜੇ- ਜਿਹੜੇ ਤੁਹਾਡੇ ਚ- ਸੈਂਟਰ ਚੱਲ ਰਹੇ ਆ, ਇਹ ਤੁਹਾਡਾ ਫ੍ਰੀ ਔਨ ਕਾਸਟ ਚੱਲ ਰਹੇ ਹੈ?
ਹਾਂਜੀ ਹਾਂਜੀ ਸਰ, ਬਿਲਕੁਲ। ਇਹ ਸੈਰਾਜਮ ਦੇ ਅੰਦਰ ਨਾ ਅਸੀਂ ਐਕਸਪੀਰੀਅੰਸ ਮਾਰਕੀਟਿੰਗ ਦੇ ਸੈਰਾਜਮ ਕੰਪਨੀ ਕੰਮ ਕਰਦੀ ਹੈ। ਡੈਮੋਨਸਟ੍ਰੇਸ਼ਨ ਸੈਂਟਰ ਹੈ ਇੱਥੇ ਅੰਦਰ, ਤਾਂ ਕਿ ਹਰੇਕ ਵਰਗ ਦਾ, ਹਰੇਕ ਜਾਤ ਧਰਮ ਦਾ ਇਨਸਾਨ ਆ ਕੇ ਇਹਦਾ ਤਜਰਬਾ ਲੈ ਸਕੇ, ਇਹਦਾ ਫਾਇਦਾ ਲੈ ਸਕੇ। ਤਾਂ ਉਹਨਾਂ ਤੋਂ ਇਹ ਤਜਰਬੇ ਦੇ ਕੋਈ ਵੀ ਚਾਰजेस ਨਹੀਂ ਲਏ ਜਾਂਦੇ ਆ, ਕੋਈ ਪੈਸਾ ਨਹੀਂ ਲਿਆ ਜਾਂਦਾ। ਤਾਂ ਆਪਣੀ ਅ, ਇੱਛਾ ਦੇ ਨਾਲ ਇਨ- ਜੋ ਰਿਜ਼ਲਟ ਲੈ ਕੇ ਕੋਈ ਇਨਸਾਨ ਇਹਨੂੰ ਪਰਚੇਜ਼ ਕਰਦਾ ਹੈ, ਉਹਦੇ ਨਾਲ ਜੋ ਪ੍ਰੋਫਿਟ ਹੁੰਦਾ ਹੈ, ਜੋ ਵੀ ਕੋਈ ਇਨਸਾਨ ਆਪਣੀ ਇੱਛਾ ਦੇ ਮੁਤਾਬਿਕ ਪਰਚੇਜ਼ ਕਰਦਾ ਹੈ, ਉਹ ਤੋਂ ਬਾਅਦ ਹੀ ਉਸ ਪੈਸੇ ਦੇ ਪ੍ਰੋਫਿਟ ਦੇ ਨਾਲ ਜੋ ਸੈਂਟਰ ਦਾ ਮਾਲਕ ਹੈ, ਓਨਰ ਹੈ, ਜਿਹਨੇ ਕੰਪਨੀ ਦੀ ਫਰੈਂਚਾਈਜ਼ੀ ਲਈ ਹੋਈ ਹੈ, ਉਹ ਸੈਂਟਰ ਦਾ ਖਰਚਾ ਚਲਾਉਂਦਾ ਹੈ।
ਇਹ ਵੀ ਹੁਣ ਤੱਕ ਕਿੰਨੇ ਕੁ ਮਰੀਜ਼ ਇੱਥੋਂ ਠੀਕ ਹੋ ਕੇ ਜਾ ਚੁੱਕੇ ਜਾਂ ਕੋਈ?
ਸਰ, ਇੱਕ ਸੈਂਟਰ ਦੇ ਅੰਦਰ ਲਗਭਗ ਦੋ ਸੌ ਤੋਂ ਢਾਈ ਸੌ ਲੋਕ ਆ ਕੇ ਥੈਰੇਪੀ ਕਰਦੇ ਨੇ ਔਰ ਇੰਡੀਆ ਦੀ ਅਗਰ ਗੱਲ ਕਰੀਏ ਤਾਂ ਹਜ਼ਾਰਾਂ ਲੱਖਾਂ ਹੀ ਲੋਕ ਰੋਜ਼ ਥੈਰੇਪੀ ਕਰ ਰਹੇ ਨੇ। ਅਗਰ ਦੋ ਹਜ਼ਾਰ ਇੰਡੀਆ ਦੀ ਗੱਲ ਕਰੀਏ, ਦੋ ਹਜ਼ਾਰ ਪੰਜ ਤੋਂ ਲੈ ਕੇ ਹੁਣ ਤੱਕ ਲੱਖਾਂ ਹੀ ਲੋਕ ਠੀਕ ਹੋ ਚੁੱਕੇ ਨੇ।
ਸਰ, ਇਹ ਮਾਨਸਾ 'ਚ ਕਦੋਂ ਸ਼ੁਰੂ ਕੀਤਾ ਗਿਆ ਹੈ, ਕਿੰਨਾ ਟਾਈਮ ਹੋ ਗਿਆ?
ਮਾਨਸੇ ਸਰ ਪਿਛਲੇ ਦਸ ਸਾਲ ਤੋਂ ਸੈਰਾਜਮ ਚੱਲ ਰਿਹਾ ਹੈ ਔਰ ਜਿਹੜਾ ਸਾਰਿਆਂ ਦਾ ਯੋਗਦਾਨ ਹੈ, ਬਹੁਤ ਸਾਰੇ ਮੈਂਬਰ ਹੈ ਜੋ ਪਰਚੇਜ਼ ਵੀ ਕਰ ਚੁੱਕੇ ਨੇ ਪਿਛਲੇ ਦਸ ਸਾਲਾਂ ਤੋਂ। ਜੋ ਨਹੀਂ ਵੀ ਇਨਸਾਨ ਪਰਚੇਜ਼ ਕਰ ਸਕਦਾ, ਉਹ ਆ ਕੇ ਇੱਥੇ ਇਹਦਾ ਤਜਰਬਾ ਕਰਕੇ ਆਪਣੀ ਪ੍ਰੋਬਲਮਸ ਨੂੰ ਠੀਕ ਕਰ ਰਿਹਾ ਹੈ।
ਸਰ, ਅੱਜ ਕੱਲ੍ਹ ਘਰ ਘਰ ਬਿਮਾਰੀ ਦਾ ਘਰ ਹੈਗਾ ਜੋ ਚੱਲ ਰਿਹਾ, ਤੁਹਾਡੇ ਬੈੱਡ ਹੋਰ ਵਧਾਉਣ ਦੀ ਕੋਈ ਇੱਛਾ ਹੈ?
ਸਰ, ਉਹਦੇ ਲਈ ਪੂਰੀ ਕੋਸ਼ਿਸ਼ ਕਰਾਂਗੇ। ਜਿੱਦਾਂ ਬਿਲਕੁਲ ਸਹੀ ਗੱਲ ਕਹੀ ਹੈ ਤੁਸੀਂ ਤੇ ਜਿੱਦਾਂ ਪਹਿਲਾਂ ਘੱਟ ਮਸ਼ੀਨਾਂ ਸੀਗੀਆਂ, ਹੁਣ ਮੈਡਮ ਨੇ ਵਧਾ ਕੇ ਲਗਭਗ ਅਠਾਰਾਂ ਮਸ਼ੀਨਾਂ ਆਪਣੇ ਸੈਂਟਰ ਦੇ ਅੰਦਰ ਚੱਲ ਰਹੀਆਂ। ਤਾਂ ਕੋਸ਼ਿਸ਼ ਕਰਾਂਗੇ ਜਿੱਦਾਂ ਹੋਰ ਮੈਂਬਰਾਂ ਦੀ ਗਿਣਤੀ ਵਧੇਗੀ, ਕਿਉਂਕਿ ਇੱਕ ਦਿਨ 'ਚ ਚੌਦਾਂ ਬੈਚ ਲੱਗਦੇ ਨੇ, ਤਾਂ ਚੌਦਾਂ ਦੇ ਹਿਸਾਬ ਦੇ ਨਾਲ ਜਿੱਦਾਂ ਜਿੱਦਾਂ ਗਿਣਤੀ ਵਧੀ ਜਾਏਗੀ ਤਾਂ ਓਨਰ ਆਪਣੇ ਜੋ ਸੈਂਟਰ ਦੇ ਮਾਲਿਕ ਨੇ, ਆਪਣੇ ਮਾਨਸਾ ਸੈਂਟਰ ਦੇ ਜਸਵਿੰਦਰ ਮੈਡਮ ਤੇ ਰਾਜਵੀਰ ਸਰ, ਬਹੁਤ ਮਿਹਨਤ ਕਰਦੇ ਨੇ, ਤਾਂ ਆਪਣੇ ਮੈਂਬਰਾਂ ਦੇ ਲਈ ਹੌਲੀ ਹੌਲੀ ਗਿਣਤੀ ਅੱਗੇ ਵਧਾਉਂਦੇ ਰਹਿਣਗੇ ਮਸ਼ੀਨਾਂ। ਸ਼ੁਕਰੀਆ ਜੀ ਬਹੁਤ।